ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਸ਼ੁਰੂ ਕੀਤੀ ਗਈ ਮੁਹਿੰਮ yudh nashyan virudh ਤਹਿਤ ਅੱਜ ਹੁਸ਼ਿਆਰਪੁਰ ਦੇ ਮੁਹੱਲਾ ਬਹਾਦਰਪੁਰ 'ਚ DGP ਡਾਕਟਰ ਨਰੇਸ਼ ਕੁਮਾਰ ਅਰੋੜਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਦੇ ਨਾਲ ssp hoshiarpur Sandeep Kumar Malik ਸਮੇਤ ਹੁਸ਼ਿਆਰਪੁਰ ਦੇ ਤਮਾਮ ਆਲਾ ਪੁਲਿਸ ਅਧਿਕਾਰੀ ਵੀ ਮੌਜੂਦ ਸਨ। ਇਸ ਮੌਕੇ ਵੱਡੀ ਗਿਣਤੀ 'ਚ ਮੁਹੱਲੇ 'ਚ ਪਹੁੰਚੇ ਪੁਲਿਸ ਮੁਲਾਜ਼ਮਾਂ ਵੱਲੋਂ ਮੁਹੱਲਾ ਬਹਾਦਰਪੁਰ ਦੇ ਵੱਖ-ਵੱਖ ਘਰਾਂ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ DGP ਡਾਕਟਰ ਨਰੇਸ਼ ਕੁਮਾਰ ਅਰੋੜਾ ਨੇ ਦੱਸਿਆ ਕਿ ਜਦੋਂ ਤੋਂ ਪੰਜਾਬ ਪੁਲਿਸ ਵੱਲੋਂ yudh nashyan virudh ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਵਕਤ ਤੋਂ ਲਗਾਤਾਰ ਪੰਜਾਬ ਪੁਲਿਸ ਨਸ਼ਿਆਂ ਤੇ ਠੱਲ ਪਾਉਣ ਦੇ ਲਈ ਵੱਡੇ ਪੱਧਰ ਤੇ ਸਖਤ ਅਤੇ ਠੋਸ ਕਦਮ ਚੁੱਕ ਰਹੀ ਹੈ। ਤੇ ਹੁਣ ਤੱਕ ਜੇਕਰ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ 650 ਤੋਂ ਵਧੇਰੇ ਇਹ ਮਾਮਲੇ ਆ ਜਿਹੜੇ ਉਹ ਹੁਸ਼ਿਆਰਪੁਰ ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ NDPS ਤੇ ਦਰਜ ਕੀਤੇ ਗਏ ਨੇ ਤੇ 900 ਤੋਂ ਵਧੇਰੇ ਵਿਅਕਤੀਆਂ ਨੂੰ ਜਿਹੜਾ ਹੁਣ ਤੱਕ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਵਿੱਚ ਦਿਲਚਸਪ ਗੱਲ ਇਹ ਹੈ ਕਿ 250 ਤੋਂ ਵਧੇਰੇ ਜਿਹੜੇ ਮਾਮਲੇ ਆ ਉਹ ਆਮ ਲੋਕਾਂ ਦੀ ਸ਼ਿਕਾਇਤਾਂ ਤੇ ਦਰਜ ਕੀਤੇ ਗਏ ਨੇ, ਕਿਉਂਕਿ ਸਮੇਂ-ਸਮੇਂ ਤੇ ਸਰਕਾਰ ਅਤੇ ਪੁਲਿਸ ਵੱਲੋਂ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਜੇਕਰ ਤੁਹਾਡੇ ਇਲਾਕੇ ਦੇ ਵਿੱਚ ਵੀ ਕੋਈ ਵਿਅਕਤੀ ਨਸ਼ਾ ਵੇਚਦਾ ਤਾਂ ਉਸ ਦੀ ਸੂਚਨਾ ਜਿਹੜੀ ਪੁਲਿਸ ਵਿਭਾਗ ਨੂੰ ਦਿੱਤੀ ਜਾਵੇ। ਤੇ 250 ਤੋਂ ਵਧੇਰੇ ਪਰਚੇ ਆ ਜਿਹੜੇ ਉਹਨਾਂ ਸ਼ਿਕਾਇਤਾਂ ਦੇ ਆਧਾਰ ਤੇ ਦਿੱਤੇ ਗਏ ਨੇ ਤੇ ਉਹਨਾਂ ਵਿਅਕਤੀਆਂ ਦੇ ਨਾਮ ਵੀ ਆ ਜਿਹੜੇ ਉਹ ਗੁਪਤ ਰੱਖੇ ਗਏ ਨੇ। ਹਾਲਾਂਕਿ ਇੱਕ ਅਹਿਮ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਕਰੋੜਾਂ ਦੀ ਜਾਇਦਾਦ ਹੈ ਜਿਹੜੀ ਉਹ ਨਸ਼ਾ ਤਸਕਰਾਂ ਦੀ ਹੁਸ਼ਿਆਰਪੁਰ ਪੁਲਿਸ ਵੱਲੋਂ ਫਰੀਜ਼ ਵੀ ਕੀਤੀ ਗਈ ਹੈ। ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਅੱਜ ਹੁਸ਼ਿਆਰਪੁਰ ਦੇ ਵਿੱਚ ਹੀ 11 ਤੋਂ ਵੱਧ ਥਾਵਾਂ ਤੇ ਸਰਚ ਮੁਹਿੰਮ ਚਲਾਈ ਜਾ ਰਹੀ ਹੈ ਤੇ ਜਿਨ੍ਹਾਂ ਦੇ ਵਿੱਚ 13 ਤੋਂ ਵਧੇਰੇ ਅਫਸਰ ਤੈਨਾਤ ਕੀਤੇ ਗਏ ਨੇ ਤੇ 500 ਤੋਂ ਵਧੇਰੇ ਮੁਲਾਜ਼ਮ ਇਸ ਮੁਹਿੰਮ ਦਾ ਹਿੱਸਾ ਬਣੇ ਨੇ। ਹੋਰ ਕੀ ਕੁਝ ਜਾਣਕਾਰੀ DGP ਡਾਕਟਰ ਨਰੇਸ਼ ਕੁਮਾਰ ਅਰੋੜਾ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ yudh nashyan virudh, ਜਿਸ ਤਰ੍ਹਾਂ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਇਹ ਮੁਹਿੰਮ ਸਾਰੇ ਪੰਜਾਬ 'ਚ ਜਿਹੜੀ ਚੱਲ ਰਹੀ ਹੈ ਪਿਛਲੇ ਮਾਰਚ ਤੋਂ ਲੈ ਕੇ, ਤੇ ਉਹਦੇ ਵਿੱਚ ਇਹ ਕਾਰਡਨ ਐਂਡ ਸਰਚ ਆਪਰੇਸ਼ਨ ਸਾਰੇ ਜ਼ਿਲ੍ਹਿਆਂ 'ਚ ਕਰਾਏ ਜਾ ਰਹੇ ਹੈ। ਉਸੇ ਲੜੀ ਦੇ ਵਿੱਚ ਅੱਜ ਹੁਸ਼ਿਆਰਪੁਰ ਦੇ ਵਿੱਚ ਵੀ ਇਹ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜੇ ਸਾਡੇ ਹੌਟ ਸਪੌਟ ਨੇ, ਜਿੱਥੇ drugs ਦੇ ਕੇਸਿਸ ਜ਼ਿਆਦਾ ਹੁੰਦੇ ਨੇ ਜਾਂ ਜ਼ਿਆਦਾ ਉੱਥੋਂ ਸ਼ਿਕਾਇਤਾਂ ਆਉਂਦੀਆਂ ਨੇ, ਉਹਨਾਂ ਥਾਵਾਂ ਤੇ ਕਰਾਏ ਜਾ ਰਹੇ ਹੈ। ਤੇ ਹੁਸ਼ਿਆਰਪੁਰ ਤੇ ਅੱਜ ਅਸੀਂ 11 ਥਾਵਾਂ ਦੇ ਉੱਪਰ ਇਹ ਆਪਰੇਸ਼ਨ ਚਲਾਇਆ ਜਾ ਰਿਹਾ, ਜਿਸ ਦੇ ਵਿੱਚ 13 ਗਜ਼ਟਿਡ ਆਫੀਸਰ ਤੇ 500 ਤੋਂ ਜ਼ਿਆਦਾ ਮੁਲਾਜ਼ਮ ਜਿਹੜੇ ਨੇ ਇਸ ਦੇ ਵਿੱਚ ਭਾਗ ਲੈ ਰਹੇ ਨੇ। ਤੇ ਜਿਹੜਾ ਤੁਹਾਨੂੰ ਪਤਾ ਹੈ ਵੀ ਹੁਸ਼ਿਆਰਪੁਰ ਦੇ ਵਿੱਚ ਕਾਫੀ ਚੰਗੀ ਪਰਫਾਰਮੈਂਸ ਰਹੀ ਹੈ yudh nashyan virudh। ਇਹਨਾਂ ਨੇ ਹੁਣ ਤੱਕ ਤਕਰੀਬਨ 650 FIR ਦਰਜ ਕੀਤੀਆਂ ਨੇ NDPS act ਦੇ ਅੰਡਰ, ਔਰ ਇਹਦੇ ਵਿੱਚ 900 ਤੋਂ ਵੱਧ ਜਿਹੜੇ ਨੇ ਮੁਲਜ਼ਮ ਜਿਹੜੇ ਨੇ, ਉਹਨਾਂ ਨੂੰ ਫੜਿਆ ਗਿਆ ਹੈ ਔਰ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਔਰ ਇਹਦੇ 'ਚ ਜਿਹੜੀਆਂ 650 ਤੋਂ FIR ਦਰਜ ਹੋਈਆਂ ਨੇ, ਤਕਰੀਬਨ 250 ਤੋਂ ਜ਼ਿਆਦਾ ਜਿਹੜੀਆਂ FIR ਨੇ, ਉਹ ਜਿਹਨੂੰ ਅਸੀਂ ਸੇਫ ਪੰਜਾਬ ਹੈਲਪਲਾਈਨ ਕਹਿੰਦੇ ਆ, ਮਤਲਬ ਲੋਕਾਂ ਦੀ ਖਬਰ ਦੇਣ ਤੋਂ ਬਾਅਦ 250 ਕੇਸ ਰਜਿਸਟਰ ਹੋਏ ਨੇ। ਸੋ ਜਿਹਦੇ ਨਾਲ ਲੋਕਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੁੰਦਾ ਵੀ ਉਹ ਦੱਸਦੇ ਨੇ ਤੇ ਉਹਦੇ ਤੇ ਕਾਰਵਾਈ ਹੁੰਦੀ ਹੈ। ਉਹਨਾਂ ਨੂੰ ਵੀ ਉਹਨਾਂ ਦੀ ਸ਼ਮੂਲੀਅਤ, ਕਿਉਂਕਿ ਕਮਿਊਨਿਟੀ ਦੀ ਪਾਰਟੀਸਪੇਸ਼ਨ ਤੋਂ ਬਿਨਾਂ ਕੋਈ ਵੀ ਮੁਹਿੰਮ ਜਿਹੜੀ ਹੈ ਉਹ ਸਕਸੈਸਫੁਲ ਨਹੀਂ ਹੋ ਸਕਦੀ। ਸੋ ਅਸੀਂ ਲੋਕਾਂ ਦੀ ਇਨਫੋਰਮੇਸ਼ਨ ਦੇ ਉੱਤੇ, ਲੋਕਾਂ ਦੇ ਕਹਿਣ ਦੇ ਉੱਤੇ ਉਸ ਚੀਜ਼ ਨੂੰ ਵੈਰੀਫਾਈ ਕਰਕੇ ਹੀ ਜਿਹੜੇ ਇਹ ਨਾਲ ਐਕਸ਼ਨ ਲੈਂਦੇ ਹਾਂ। ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਸਾਰੀ ਕਮਿਊਨਿਟੀ ਦਾ, ਜਿਹੜੀ ਇਸ ਮੁਹਿੰਮ ਨੂੰ ਸਕਸੈਸਫੁਲ ਬਣਾਉਣ ਵਿੱਚ ਸਾਡੀ ਪੂਰੀ ਮਦਦ ਕਰ ਰਹੀ ਹੈ।
ਸਰ, ਕੋਈ ਇਸ ਤਰ੍ਹਾਂ ਦਾ ਏਰੀਆ ਵੀ ਜਿਨ੍ਹਾਂ ਦੇ ਘਰ ਢਾਣ ਵਾਲੇ ਜ਼ਿਆਦਾ FIR ਹੈ, ਉਹਨਾਂ ਦੇ ਕੀ ਕ੍ਰਾਈਟੇਰੀਆ ਜੀ?
ਨਹੀਂ, ਦੇਖੋ, ਜਿਹੜਾ ਢਾਣ ਵਗੈਰਾ ਦਾ ਕ੍ਰਾਈਟੀਰੀਆ ਇਸ ਤਰ੍ਹਾਂ ਨਹੀਂ ਹੁੰਦਾ। ਢਾਣ ਦਾ ਤਾਂ ਇਹ ਹੁੰਦਾ, ਦੇਖੋ, ਜਿਹੜੀ ਇਹ NDPS act ਦੇ ਅੰਦਰ ਨਾ ਅਸੀਂ ਜਿਹੜੇ ਮੁਲਜ਼ਮ ਨੇ ਉਹਨਾਂ ਦੀ ਪ੍ਰਾਪਰਟੀ, ਜਿਹੜੇ ਰਿਪੀਟ ਅਫੈਂਡਰਸ ਹੁੰਦੇ ਨੇ, ਉਹਨੂੰ ਫਰੀਜ਼ ਕਰਦੇ। ਉਹ ਜੱਜ ਸਾਹਿਬ ਹਾਈ ਕੋਰਟ ਦੇ ਜਾਂ ਜਿਹੜੀ ਐਡਵਾਈਜ਼ਰੀ ਬੋਰਡ ਹੁੰਦਾ, ਉਹ ਆਫ ਕਰਦੇ ਨੇ। ਮੇਰੇ ਖਿਆਲ ਹੁਣ ਤੱਕ ਇਹ 4-5 ਮਹੀਨਿਆਂ ਦੇ ਵਿੱਚ 12 ਕਰੋੜ ਤੋਂ ਜ਼ਿਆਦਾ ਦੀ ਮੁਲਜ਼ਮਾਂ ਦੀ ਪ੍ਰਾਪਰਟੀ ਨੂੰ ਫਰੀਜ਼ ਕੀਤਾ ਜਾ ਚੁੱਕਾ ਹੈ। ਜਿੱਥੇ ਤੱਕ ਤੁਸੀਂ ਢਾਉਣ ਵਾਲੀ ਗੱਲ ਕੀਤੀ ਹੈ, ਉਹ ਜਿਹੜੇ ਹੁੰਦੇ ਨੇ ਲੋਕਲ ਐਡਮਿਨਿਸਟ੍ਰੇਸ਼ਨ ਰੈਵਨਿਊ, ਉਹ ਪੁਲਿਸ ਦੀ ਮਦਦ ਲੈਂਦੀ ਹੈ। ਅਗਰ ਕੋਈ ਇਲੀਗਲੀ ਕੋਈ ਪ੍ਰਾਪਰਟੀ ਬਣੀ ਹੋਈ ਹੈ ਜਾਂ ਕੋਈ ਵੀ ਹੈ, ਉਹ ਰੈਵਨਿਊ ਅਥਾਰਟੀਜ਼ ਦਾ ਕੰਮ ਹੁੰਦਾ ਹੈ ਔਰ ਰੈਵਨਿਊ ਅਥਾਰਟੀ ਜਿੱਥੇ ਉਹਨਾਂ ਨੂੰ ਪੁਲਿਸ ਦੀ ਮਦਦ ਚਾਹੀਦੀ ਹੈ, ਪੁਲਿਸ ਉਹਨਾਂ ਦੀ ਮਦਦ ਕਰਦੀ ਹੈ।
ਸਰ, ਮੈਡੀਸਿਨ ਜਿਹੜਾ ਮੈਡੀਕਲ ਨਸ਼ਾ ਆ, ਉਹਨੂੰ ਕੀ ਠੱਲ ਪਾਉਣ ਲਈ ਕੀ ਕਰ ਰਹੀ ਹੈ ਪੁਲਿਸ? ਕਿਉਂਕਿ ਮੈਡੀਸਿਨ ਮਾਰਕੀਟ ਹੈ ਇੱਥੇ, ਉੱਥੇ ਵੀ ਕਾਫੀ ਕੇਸ ਇਦਾਂ ਦੇ ਹੁੰਦੇ ਨੇ, ਕਈਆਂ ਦੀ ਡੈਥ ਵੀ ਹੋਈ ਹੈ ਉੱਥੇ।
ਜੀ, ਦੇਖੋ, ਜਦੋਂ ਅਸੀਂ ਪ੍ਰੈਸ਼ਰ ਪਾਉਂਦੇ ਹਾਂ ਤਾਂ ਜਿਹੜੀਆਂ ਮੈਡੀਸਨਸ ਨਾਰਮਲ ਯੂਜ਼ ਦੇ ਵਿੱਚ ਯੂਜ਼ ਹੁੰਦੀਆਂ ਨੇ, ਉਹਨਾਂ ਦਾ ਮਿਸਯੂਜ਼ ਸ਼ੁਰੂ ਹੋ ਜਾਂਦਾ ਹੈ। ਕਈ ਜਿਹੜੇ ਐਡਿਕਟਸ ਨੇ, ਉਹ ਉਹਨਾਂ ਮੈਡੀਸਨਸ ਨੂੰ ਦੁਕਾਨਾਂ ਤੋਂ ਲੈ ਕੇ ਤੇ ਉਹਨੂੰ ਇੱਕ ਗੋਲੀ ਦੇ ਬਜਾਏ 10 ਗੋਲੀਆਂ ਖਾ ਲੈਂਦੇ ਆ, ਤਾਂ ਉਹਦਾ ਉਹ ਨਸ਼ਾ ਹੋ ਜਾਂਦਾ ਹੈ। ਤੋ ਇਹ ਸਾਰੇ ਕੈਮਿਸਟ ਐਸੋਸੀਏਸ਼ਨ ਦੇ ਨਾਲ ਵੀ ਮੀਟਿੰਗਸ ਕਰਕੇ ਉਹਨਾਂ ਨੂੰ ਵੀ ਇਹ ਇਨਸ਼ੋਰ ਕੀਤਾ ਜਾਂਦਾ ਹੈ ਵੀ ਤੁਸੀਂ ਇੱਕ ਤਾਂ ਪਰਚੀ ਦੇ ਉੱਪਰ ਹੀ ਦਵਾਈ ਮਿਲੇ। ਜਿਹੜੀ ਸ਼ਡਿਊਲਡ drugs ਹੈਗੀਆਂ ਨੇ, ਉਹ ਉਹਨਾਂ ਨੂੰ ਸਪੈਸ਼ਲੀ ਡਰੱਗ ਦੀ ਜਿਹੜੀ ਪਰਚੀ ਹੈ, ਡਾਕਟਰ ਦੀ ਸਲਾਹ ਦੇ ਉੱਪਰ ਹੀ ਮਿਲੇ ਔਰ ਇਸ ਤਰ੍ਹਾਂ ਆਫ the counter ਉਹ ਨਾ ਦਿੱਤੀਆਂ ਜਾਣ। ਤੇ ਜਿੱਥੇ ਵੀ ਕੋਈ ਇਹ ਅਸੀਂ ਡਰੱਗ ਇੰਸਪੈਕਟਰ ਨੂੰ ਲੈ ਕੇ ਨਾਲ ਉੱਥੇ ਰੇਡਸ ਵਗੈਰਾ ਹੁੰਦੀਆਂ ਨੇ, ਅਗਰ ਕੋਈ ਇਹੋ ਜਿਹੀ ਪਤਾ ਲੱਗਦਾ ਵੀ ਉਹ ਗਲਤ ਜਾਣਬੁੱਝ ਕੇ ਦਵਾਈਆਂ ਇਸ ਤਰ੍ਹਾਂ ਦੀਆਂ ਨਸ਼ੀਲੀਆਂ ਦਵਾਈਆਂ ਜ਼ਿਆਦਾ ਵੇਚ ਰਿਹਾ ਜਾਂ ਵਿਦਆਊਟ ਲਾਇਸੈਂਸ ਵੇਚ ਰਿਹਾ, ਤਾਂ ਉਹਦੇ ਖਿਲਾਫ ਪੂਰੀ ਕਾਰਵਾਈ ਹੁੰਦੀ ਹੈ। ਜਿਹੜੇ ਦੂਜੇ ਪਾਸੇ ਅਸੀਂ ਇਹ ਦੇਖਦੇ ਹਾਂ, ਜਿਹੜੇ ਐਡਿਕਟ ਨੇ, ਦੇਖੋ, ਜਦ ਤੱਕ ਉਹ ਠੀਕ ਨਹੀਂ ਹੋਣਗੇ, ਡਿਮਾਂਡ ਨਹੀਂ ਘਟੇਗੀ। ਸੋ ਉਹਨਾਂ ਨੂੰ ਅਸੀਂ ਤਕਰੀਬਨ ਮੇਰੇ ਖਿਆਲ 250 ਤੋਂ ਜ਼ਿਆਦਾ ਇਹ 4-5 ਮਹੀਨਿਆਂ ਦੇ ਵਿੱਚ ਜਿਹੜੇ ਐਡਿਕਟਸ ਨੇ, ਇਹਨਾਂ ਨੂੰ ਜਿਹੜੇ ਰੀਹੈਬਿਲਿਟੇਸ਼ਨ ਸੈਂਟਰਸ ਨੇ, ਡੀ ਐਡਿਕਸ਼ਨ ਸੈਂਟਰ ਨੇ, ਉਹਨਾਂ ਦੇ ਵਿੱਚ ਦਾਖਲ ਕਰਾਇਆ ਗਿਆ ਔਰ ਉਹਨਾਂ ਦੀ ਟਰੀਟਮੈਂਟ ਪੂਰੇ ਸਾਈਕੋਲੋਜਿਸਟ ਉਹਨਾਂ ਨੇ ਉਹ ਦੇਖਦੇ ਨੇ ਫਿਰ ਕਿਸ ਤਰ੍ਹਾਂ ਦੀ ਉਹਨਾਂ ਨੂੰ ਦਵਾਈ ਚਾਹੀਦੀ ਹੈ, ਉਹਨਾਂ ਨੂੰ ਫਿਰ ਰੈਗੂਲਰ ਦਵਾਈ ਦੇ ਨਾਲ ਡੀ ਐਡਿਕਸ਼ਨ ਵੱਲ ਉਹਨਾਂ ਨੂੰ ਲਾਇਆ ਗਿਆ। ਤੋ ਇਸ ਤਰ੍ਹਾਂ ਇਹ ਮਲਟੀ ਪ੍ਰੋਂਗਡ ਸਟ੍ਰੈਟਜੀ ਹੈਗੀ ਹੈ, ਜਿਹਦੇ ਵਿੱਚ ਅਸੀਂ ਈਵਨ ਦੇਖੋ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਵਧਾਉਂਦੇ ਹਾਂ।
ਜਿਹੜੀ ਪਿੰਡਾਂ ਦੇ ਵਿੱਚ ਤਕਰੀਬਨ ਰੈਗੂਲਰ ਤੌਰ ਦੇ ਉੱਤੇ ਅਸੀਂ ਸੰਪਰਕ ਮੀਟਿੰਗਾਂ ਕਰਦੇ ਹਾਂ, ਉਹ ਪਿੰਡ ਲੈਵਲ ਦੀਆਂ ਹੁੰਦੀਆਂ ਨੇ, ਪਿੰਡਾਂ ਦੀਆਂ ਕਮੇਟੀਆਂ ਬਣੀਆਂ ਹੋਈਆਂ ਨੇ, ਬਲਾਕ ਲੈਵਲ ਦੀਆਂ ਕਮੇਟੀਆਂ ਬਣੀਆਂ ਨੇ, ਉਹ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ। ਔਰ ਗਾਹੇ ਬਗਾਹੇ ਅਸੀਂ ਫਿਰ ਜਿਹੜੇ ਸਬ ਡਿਵੀਜ਼ਨ ਲੈਵਲ 'ਤੇ ਜਾਂ ਡਿਸਟ੍ਰਿਕਟ ਲੈਵਲ 'ਤੇ ਵੀ ਸਾਰੇ ਲੋਕਾਂ ਨੂੰ, ਸਾਰੇ ਜਿਹੜੇ ਮੋਤਬਰ ਆਦਮੀ ਨੇ, ਉਹਨਾਂ ਨੂੰ ਇਕੱਠੀਆਂ ਕਰਕੇ ਅਸੀਂ ਸੰਪਰਕ ਮੀਟਿੰਗਸ ਕਰਦੇ ਰਹਿੰਦੇ ਹਾਂ। ਤਾਂ ਇਹਦੇ ਨਾਲ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਹੁੰਦੀ ਹੈ। ਤਾਂ ਮੈਨੂੰ ਬੜੀ ਖੁਸ਼ੀ ਹੈ ਵੀ ਸਾਰੇ ਲੋਕ ਇਹਦੇ ਵਿੱਚ ਸਾਡਾ ਸਹਿਯੋਗ ਦੇ ਰਹੇ ਨੇ। ਇਹ ਸਿਰਫ ਪੁਲਿਸ ਦਾ ਇੱਕ ਮੁਹਿੰਮ ਨਹੀਂ ਹੈ, ਇਹ ਸਾਰੇ ਪੰਜਾਬ ਦੀ ਮੁਹਿੰਮ ਹੈ ਔਰ ਜਿਹਦੇ ਵਿੱਚ ਸਾਨੂੰ ਸਭ ਨੂੰ ਰਲ ਮਿਲ ਕੇ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ।
ਸਰ, ਅਕਸਰ ਹੀ ਕਿਹਾ ਜਾਂਦਾ ਕਿ ਇੱਕ ਤੋਂ ਵੱਧ ਪਰਚੇ ਨੇ ਇਹਦੇ ਤੇ, ਕੀ ਕਾਰਨ ਹੈ ਇਸ ਦਾ? ਨਸ਼ਾ ਵੇਚਣ ਛੱਡਣ ਦੀ ਬਜਾਏ ਉਹ ਦੁਬਾਰਾ ਵੇਚਣਾ ਫੇਰ ਸ਼ੁਰੂ ਕਰ ਦਿੰਦਾ ਬਾਹਰ ਆ ਕੇ।
ਦੇਖੋ, ਉਹਨੇ ਇਸ ਚੀਜ਼ ਨੂੰ, ਉਹਦੇ ਦੋ ਵਜ੍ਹਾ ਹੁੰਦੀਆਂ ਨੇ। ਇੱਕ ਤਾਂ ਹੁੰਦਾ ਹੈ ਜਦੋਂ ਕੋਈ ਨਸ਼ਾ ਆਪ ਕਰਦਾ ਹੈ, ਉਹਨੂੰ ਨਸ਼ਾ ਖਰੀਦਣ ਲਈ ਜਦੋਂ ਛੋਟੇ ਲੈਵਲ ਤੋਂ ਸ਼ੁਰੂ ਹੁੰਦਾ ਤਾਂ ਉਹਨੂੰ ਨਸ਼ਾ ਖਰੀਦਣ ਲਈ ਪੈਸੇ ਚਾਹੀਦੇ ਹੁੰਦੇ ਨੇ। ਉਹ ਫਿਰ ਕੀ ਕਰਦਾ ਹੈ, ਕੁਛ ਜਿਵੇਂ ਨਸ਼ਾ ਲੈ ਕੇ ਆਇਆ, ਕੁਛ ਆਪ ਵਰਤਦਾ, ਕੁਛ ਅੱਗੇ ਦੂਜਿਆਂ ਨੂੰ ਦੇ ਦਿੰਦਾ, ਉਹਦੇ ਨਾਲ ਉਹਦਾ ਚੇਨ ਬਣ ਜਾਂਦਾ। ਦੂਸਰਾ ਇਹ ਹੁੰਦਾ ਵੀ ਜਿਹੜੇ ਕ੍ਰਿਮੀਨਲਸ ਹੈਗੇ ਨੇ, ਜਿਨ੍ਹਾਂ ਨੇ ਇਹਨੂੰ ਧੰਦਾ ਬਣਾਇਆ ਹੋਇਆ, ਉਹਨਾਂ ਨੇ ਜਦੋਂ ਵੀ ਉਹ ਕਈ ਵਾਰੀ ਜੇਲ੍ਹ ਚੋਂ ਬਾਹਰ ਆ ਜਾਂਦੇ ਨੇ, ਬੇਲ ਹੋ ਜਾਂਦੀ ਹੈ, ਫਿਰ ਉਹ ਦੁਬਾਰਾ ਇਹੀ ਕੰਮ ਤੇ ਲੱਗ ਜਾਂਦੇ ਨੇ। ਔਰ ਅਸੀਂ ਇਹ ਸਪੈਸ਼ਲੀ ਇਸ yudh nashya virudh ਇਸ ਚੀਜ਼ ਨੂੰ ਖਾਸ ਮੱਦੇਨਜ਼ਰ ਰੱਖਿਆ ਵੀ ਜਦੋਂ ਵੀ ਜੇਲ੍ਹ ਤੋਂ ਜਿਹੜੇ ਬੰਦੇ ਬਾਹਰ ਆਉਂਦੇ ਨੇ, ਉਹਨਾਂ ਤੇ ਲੋਕਾਂ ਦੀ ਮਦਦ ਨਾਲ ਖਾਸ ਨਜ਼ਰ ਰੱਖੀ ਜਾਂਦੀ ਹੈ। ਜੇ ਉਹ ਦੁਬਾਰਾ ਕੰਮ ਦੇ ਵਿੱਚ ਸ਼ੁਰੂ ਕਰਦੇ ਨੇ ਤੇ ਉਹਨਾਂ ਦੇ ਖਿਲਾਫ ਫਿਰ ਸਖਤ ਐਕਸ਼ਨ ਲਿਆ ਜਾਂਦਾ ਹੈ।
Inspiring innovation, GNA University.